ਉਮਰ ਇਹ ਬੰਦੇ ਨੂੰ 2500 ਬੱਚਾ ਵੀ ਕਾਹ ਚੋਂ ਪੁੱਤ ਇਧਰੋਂ ਰੋਹਾ ਪਾਉਂਦਾ ਤੂੰ ਉੱਥੇ ਲਿਉਂਗਾ ਆਂ ਅੰਦਰੋਂ ਉਹ ਮੇਰਾ ਬੰਦਾ ਰੋਲਾ ਪਾਉਂਦਾ ਰਹਿ ਗਿਆ ਤੇ ਇਹਨਾਂ ਨੇ ਕੋਈ ਕਰ ਅੰਦਰ ਵੀ ਉਹਦੇ ਦਾਊਟ ਆਈਡੀ ਆਈਡੀ ਪ੍ਰੂਫ ਬਿਨਾਂ ਜਾ ਕੇ ਦਿੰਦਾਊ ਆਈਡੀ ਪ੍ਰੂਫ ਤੋਂ ਮੈਡਮ ਅੰਦਰ ਅਫਸਰ ਕੋਲ ਉਹਨਾਂ ਨੇ ਆਈਡੀ ਪ੍ਰੂਫ ਕੀ ਵੀ ਆਰਾ ਇਕੱਲੀ ਪੱਤੀ ਦੇ ਅੱਗੇ ਦੇ ਪੱਤੀ ਤੋਂ ਕੱਢਦੀ ਵੋਟ ਕਿ ਹੈਲੋ ਜਸਨ ਮੈਂ ਕਾਹ ਚੋਂ ਸ਼ਾਹ ਅੱਲੋ ਬਰਕਾਚੋ ਆਪਨਾ ਅਰਦਾਸ ਆਦਰ ਆਪਦਾ ਬੰਦ ਹੋ ਗਿਆ ਲੱਗਦਾ ਹੈ ਅਨੰਤ ਮਾਲਾ ਮੁਬਾਰਕਾਂ ਸਾਨੀ ਅਲੇ ਮੈਂ ਕਿਹਾ ਤੁਹਾਨੂੰ ਕਲੇਸ਼ਾ ਲੱਗਦਾ ਮਾਨੇਗੇ ਇਹਨਾਂ ਨੂੰ ਚਾਹੀਦੀ ਆ ਜਿਹੜੇ ਇਹਨਾਂ ਦਾ ਬਾਹਰ ਦੇ ਦੋ ਬੰਦਾ ਪੁਲ ਤੋਂ ਪੱਛਾ ਦੋ ਵਿੱਚ ਵੀ ਮੀਡੀਆ 'ਚ ਮੀਡੀਆ 'ਚ ਜੀ ਉਹਨਾਂ ਦੀ ਗੱਲ ਮੈਂ ਤੋਂ ਉਹ ਕਹਿ ਰਹੇ ਕਿ ਕਿੰਨੇ ਦਵਾਈ ਦੇ ਦੋਨੋਂ ਬੰਦੇ ਬਸ ਆਪਾਂ ਨੂੰ ਕੋਈ ਲਾਗ ਲੱਗਦੀ ਹੈ ਲਾਗੋ ਕਰਾ ਬੀਰੇ ਦੇ ਅੰਦਰ ਆ ਕੇ ਨਾੜਾ ਲਾਣ ਲੱਗੋ ਨਾ ਘਣਾ ਨਾ ਪਾਉ ਨਹੀਂ ਨਹੀਂ ਕਰਦਾ ਇਹ ਕੁਝ ਨਹੀਂ ਕਰਦਾ ਚਲ ਆ ਕੋਈ ਨਾ ਕੋਈ ਗੱਲ ਨਹੀਂ ਯਾਰ ਤੇ ਇਹ ਕੰਮ ਨਾ ਕਰੋ ਕਿ ਜਾਓ ਜੀ ਜੋ ਜਾਲੀ ਵੋਟ ਪੁੱਟਦਾ ਹਾਂ ਦਾ ਮਾਮਲਾ ਸਾਹਮਣੇ ਆਇਆ ਕੀ ਪੂਰਾ ਮਾਮਲਾ ਤੁਸੀਂ ਇਹ ਮੋਟੇ ਦੇ ਦੇਖੋ ਜੀ ਜਾਲੀ ਵੋਟਾਂ ਜਿਹੜੀਆਂ ਪਾਰਟੀਆਂ ਦੇ ਵਰਕਰ ਹੈਗੇ ਬਟਾ ਭਗਤਾਰੇ ਆ ਇੰਡੀਪੈਂਡੈਂਟ ਉਹ ਡਰ ਲੱਗ ਰਿਹਾ ਕਿ ਕੋਈ ਪੜਿਆ ਲਿਖਿਆ ਕੈਂਡੀਡੇਟ ਆਪਣੀ ਵਾਰਡ ਦੇ ਵਿੱਚ ਗੱਲ ਰੱਖਣਾ ਚਾਹੁੰਦਾ ਆ ਤੇ ਵਾਰਡ ਦੇ ਲੋਕਾਂ ਦੀ ਮਦਦ ਕਰਨਾ ਚਾਹੁੰਦਾ ਹੈ ਤੁਹਾਨੂੰ ਵੀ ਪਤਾ ਹੈ ਕਿ ਇਹਨਾਂ ਪਾਰਟੀਆਂ ਨੇ ਇਲੈਕਸ਼ਨ ਕਿੰਨੇ ਕ ਮਹਿੰਗੇ ਕਰ ਦਿੱਤੇ ਲੇਕਿਨ ਇੰਨਾ ਇਲੈਕਸ਼ਨ ਮਹਿੰਗਾ ਹੋਂਦੇ باوجود ਵੀ ਤੁਸੀਂ ਲੋਕਾਂ ਦੇ ਵਿੱਚ ਜੋ ਨਸ਼ਾ ਵੰਡ ਰਹੇ ਹੋ ਸ਼ਰਾਬਾ ਵੰਡ ਰਹੇ ਹੋ ਸੂਟ ਵੰਡ ਰਹੇ ਹੋ ਉਹ ਵੰਡਣ ਤੋਂ ਬਾਅਦ ਵੀ ਤੁਹਾਨੂੰ ਇੰਨਾ ਡਰ ਘਰੇਟ ਆ ਕਿ ਭਾਈ ਸਾਹਿਬ ਤੁਸੀਂ ਡੈਥ ਡੈਥ ਲੋਕਾਂ ਦੀ ਵੀ ਵੋਟਾਂ ਭਗਤਾਨ ਲਾਪੇ ਇਹਨਾਂ ਦੀ ਅਫਸਰਾਂ ਨਾਲ ਅੰਦਰ ਸੈਟਿੰਗ ਹੈਗੀ ਆ ਅਫਸਰ ਇਹਨਾਂ ਕੋ ਪੈਸੇ ਲਿੰਦੇ ਆ ਮੈਂ ਡਾਇਰੈਕਟਲੀ ਕਹਿੰਨਾ ਵਿਦਆਊਟ ਆਈਡੀ ਪ੍ਰੂਫ ਵੋਟ ਪਿਆ ਕਿਦਾਂ ਮੈਨੂੰ ਕਹਿੰਦੇ ਜੀ ਤੁਹਾਡੇ ਕੋ ਗਲਤੀ ਹੋ ਗਈ ਤੁਹਾਡੇ ਜਿਹੜੇ ਬੰਦੇ ਆ ਮੈਂ ਕਿਹਾ ਤੁਹਾਡੇ ਬੰਦੇ ਤੁਸੀਂ ਉਹ ਵੋਟਰ ਆਈਡੀ ਚੈੱਕ ਕਰਦੇ ਕਹਿੰਦੇ ਨਹੀਂ ਕਰਦੇ ਮੈਂ ਕਿਹਾ ਕੌਣ ਕਰਦਾ ਮੈਂ ਕਹਿੰਦਾ ਅਸੀਂ ਕਰਦੇ ਮੈਂ ਕਿਹਾ ਤੁਸੀਂ ਵੋਟਰ ਆਈਡੀ ਚੈੱਕ ਕੀਤੀ ਕਹਿੰਦਾ ਨਹੀਂ ਕੀਤੀ ਤੇ ਭਾਈ ਸਾਹਿਬ ਵੋਟ ਪਈ ਕਿਦਾਂ ਹੁਣ ਜਦੋਂ ਮਾਨੂੰ ਪੁੱਛਿਆ ਕਿ ਚਲੋ ਤੁਹਾਡੇ ਕੋਲ ਇਹ ਕਿਹਨਾ ਬਾਕੀ ਉਹ ਵੀ ਮੰਨ ਲੈਨੇ ਆ ਉਹ ਤਾਂ ਆਪਾਂ ਦੇਖਾਂਗੇ ਕੋਰਟ ਦੇ ਵਿੱਚ ਕੀ ਕਰਨਾ ਕੀ ਨਹੀਂ ਕਰਨਾ ਲੇਕਿਨ ਜੇ ਇਸ ਦਾ ਡਿਲੀਸ਼ਨ ਦਾ ਪ੍ਰੋਸੈਸ ਕੀ ਹੈਗਾ ਲੇਕਿਨ ਇਹ ਕਹਿੰਦੇ ਆ ਆ ਮਤਲਬ ਕਿ ਆਪਾਂ ਆਡੈਂਟੀਫਾਈ ਨਹੀਂ ਕਰ ਸਕਦੇ ਵੋਟ ਕਿਸ ਪਾਰਟੀ ਨੂੰ ਪਈ ਆ ਇਹਦਾ ਮਤਲਬ ਫਿਰ ਭਾਈ ਸਾਹਿਬ ਜੇਕਰ ਇਹਨਾਂ ਨੂੰ ਕਹੀਏ ਨਾ ਵਾਰੀ ਦਾ ਵਟਾ ਲਾ ਦਿਓ ਇੱਕ ਪਾਰਟੀ ਨੇ ਵੋਟ ਪਾ ਲਈ ਤੁਸੀਂ ਆਡੈਂਟੀਫਾਈ ਕਰੋ ਉਹ ਪਾਰਟੀ ਨੂੰ ਪਾ ਗਈ ਬਾਕੀਆਂ ਨੂੰ ਦੇ ਕੇ ਵੋਟ ਪਾ ਦਿਓ ਯਾਰ ਤੇ ਮਾਮਲਾ ਬਰਾਬਰ ਹੋ ਜਾਂਦਾ ਲੇਕਿਨ ਇੰਨਾ ਕੋਈ ਵੀ ਐਮ ਦੇ ਵਿੱਚ ਕੋਈ ਪ੍ਰੋਸੈਸ ਨਹੀਂ ਹੈਗਾ ਨਾ ਆਡੈਂਟੀਫਾਈ ਦਾ ਪ੍ਰੋਸੈਸ ਹੈਗਾ ਨਾ ਡਿਲੀਸ਼ਨ ਦਾ ਪ੍ਰੋਸ ਅਸੀਂ ਕੁਆਇਟ ਹੈਂਪਰ ਹੋ ਰਹੇ ਹਾਂ ਤੇ ਕਿ ਇੱਥੇ ਇਲੈਕਸ਼ਨ ਲੜ ਕੇ ਸਾਨੂੰ ਲੱਗ ਰਿਹਾ ਕਿ ਡੈਮੋਕ੍ਰੇਸੀ ਦਾ ਕਹਾਣ ਹੈਗਾ ਪਤਾ ਕਿਵੇਂ ਲੱਗਿਆ ਕਿ ਦੇਖੋ ਜੀ ਮੇਰਾ ਜਿਹੜਾ ਉਹ ਬੈਠਾ ਅੰਦਰ ਪੋਲਿੰਗ ਏਜੰਟ ਬੈਠਾ ਉਹਨੇ ਅੰਦਰ ਰੋਲਾ ਪਾਇਆ ਕਿ ਭਾਈ ਸਾਹਿਬ ਐ ਡੈਥ ਕੇਸ ਆ ਲੇਕਿਨ ਫੇਰ ਵੀ ਪਤਾ ਨਹੀਂ ਕਿੰਨਾ ਕਫਸਰਾਂ ਦੇ ਪ੍ਰੈਸ਼ਰਾਈਜ਼ ਹੋਏਗਾ ਅਫਸਰਾਂ ਨੇ ਮਿੰਟ 'ਚ ਵੋਟ ਪੁਕਤਾ ਕੇ ਬਾਹਰ ਕਰ ਦਿੱਤਾ ਮਤਲਬ ਕਿ ਜਨਤਾ ਨੂੰ ਵੀ ਗੁੰਮਰਾਹ ਕਰ ਰਿਆ ਕੀ ਲੱਗਦਾ ਬਾਕੀ ਪੁੱਤਾਂ ਦੇ ਵੀ ਇਸ ਤਰ੍ਹਾਂ ਹੋ ਰਿਹਾ ਹੈ ਦੇਖੋ ਡੈਫੀਨਿਟਲੀ ਡੈਫੀਨਿਟਲੀ ਮੈਨੂੰ ਪਰਾੜੀਵਾਲ ਤੋਂ ਵੀ ਕਾਫੀ ਕੰਪਲੇਂਟਸ ਆ ਰਹੀਆਂ ਮੈਂ ਪਰਸਨਲੀ ਆਇਡੈਂਟੀਫਾਈ ਕਰਕੇ ਨਾ ਉਹ ਦੱਸ ਸਰਟੀਫਿਕੇਟ ਵੀ ਨਾਲ ਦਊਂਗਾ ਕਿ ਭਾਈ ਸਾਹਿਬ ਇਹ ਵੋਟਾਂ ਭੁਗਤੀਆਂ ਤੇ ਕਿੱਦਾਂ ਭੁਗਤੀਆਂ ਮੈਨੂੰ ਦੱਸੋ ਕਿਉਂਕਿ ਆਪਾਂ ਪੜੇ ਲਿਖੇ ਆ ਮੈਂ ਆਰਟੀਆਈ ਪਾ ਕੇ ਸਾਰਾ ਰਿਕਾਰਡ ਕਰਾ ਕੇ ਇਹਨਾਂ ਨੂੰ ਪਤਾ ਤਾਂ ਲੱਗੂਗਾ ਇੱਕ ਵਾਰੀ ਕਿ ਪਿਆ ਕਿਦਾਂ ਵਾਲਾ ਸੀ ਜੇ ਅਗਰ ਆਰ ਵਾਰੀ ਮੇਰੇ ਬੰਦਿਆਂ ਨੇ ਜਿਨ੍ਹਾਂ ਨੇ ਇਲੈਕਸ਼ਨ ਲੜਨੇ ਆ ਜੇ ਉਹਨਾਂ ਦੇ ਡੈਥ ਕੇਸਾਂ ਦੀਆਂ ਵੋਟਾਂ ਭੁਗਤ ਨਹੀਂਆਂ ਤੇ ਭਾਈ ਸਾਹਿਬ ਮਨੀ ਗੇਲਨੀ ਜੇ ਛੱਡਦਾ ਫੇਅਰ ਇਲੈਕਸ਼ਨ ਕਰਾਓ ਆਪਾਂ ਕਨਸਟੀਟਿਊਸ਼ਨ ਨੂੰ ਮੰਨਣ ਵਾਲੇ ਲੋਕ ਆ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਗਾਂ ਜਿਨ੍ਹਾਂ ਨੇ ਡੈਮੋਕ੍ਰੇਸੀ ਲਈ ਕੀਤੀ ਆ ਹੁਣ ਇੱਕ ਵਾਰੀ ਇਹਨਾਂ ਨੂੰ ਜਵਾਬਤਾ ਪੁੱਛੋ ਕਿ ਡਿਲੀਸ਼ਨ ਦਾ ਪ੍ਰੋਸੈਸ ਕੀ ਆ ਟ੍ਰੇਨਿੰਗਾਂ ਲਾਈਆਂ ਕਿੱਤੇ ਆ ਲੇ ਭੁਗਤਾਨ ਦਾ ਕੋਈ ਰੋਲਾ ਚੱਲਿਆ ਪਰ ਮਰੇ ਬੰਦੇ ਕਹਿੰਦੇ ਵੋਟ ਪੁੱਤੀ ਗਈ ਇਹ ਇੰਨਾ ਵੱਲੋਂ ਕਿਹਾ ਜਾ ਰਿਹਾ ਵੀ ਕੋਈ ਜਿਹੜਾ ਵਾ ਕਹਿੰਦੇ ਮਰੇ ਬੰਦੇ ਦੀ ਵੋਟ ਭੁਗਤਾ ਦਿੱਤੀ ਗਈ ਹੈ ਇਹਨਾਂ ਸਾਰਿਆਂ ਦੇ ਇਲੈਕਸ਼ਨ ਅਜੈਂਟ ਅੰਦਰ ਬੈਠੇ ਸੀਗੇ ਬਾਕੀ ਫਿਰ ਵੀ ਜੇ ਪ੍ਰੈਜ਼ਾਇਡਿੰਗ ਅਫਸਰ ਵੱਲੋਂ ਜੋ ਵੀ ਲਿਖ ਕੇ ਦਿੱਤਾ ਜਾਏਗਾ ਉਹ ਤੇ ਬਤਾਓ ਕਿ ਸਾਡੇ ਵੱਲੋਂ ਕਾਨੂੰਨਵਰਕ ਨੂੰ ਨੋਟਾਬ ਕਰ ਰਹੀ ਕੀਤੀ ਹੈ ਕਿੰਨੀ ਨੰਬਰ ਵਾਰਡ ਹੈ ਤੇ ਕਿਹੜਾ ਹੈ ਕਿੰਨੇ ਨੰਬਰ ਵਾਰਡ ਹੈ ਵਾਰਡ ਨੰਬਰ 55 ਇਹ ਫਤਿਹ ਸਿੰਘ ਕਲੋਨੀ ਪੈਂਦੀ ਹੈ ਆ ਕਿੰਝਾ ਨੰਬਰ ਹਾਂਜੀ ਠੀਕ